ਇਨਾ ਮਿਤੀ 9 11 25 ਨੂੰ ਐਸਆਈ ਸੁਖਰਾਜ ਜੀ ਉਹਨਾਂ ਨੂੰ ਸਿਗਨੇਚਰ ਨੰਬਰ ਦੇ ਦੋ ਨੌਜਵਾਨ ਜਿਹੜੇ ਥੋੜੀ ਜਿਹਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਵੇ ਚੌਕੀ ਟਾਣਿਆਂ ਤੇ ਉਸ ਬੰਦੀ ਸਿਗਨੇਚਰ ਨੰਬਰ ਦੇ ਆਧਾਰ ਤੇ ਇਹਨਾਂ ਵੱਲੋਂ ਐਫਆਈਆਰ ਨੰਬਰ 206 ਮਿਤੀ 9 11 25 ਅੰਡਰ ਸੈਕਸ਼ਨ 303 ਦੋ ਬੀਐਨਐਸ ਵਗੈਰਾ ਅਤਿ ਖਸਪਲੋਜਨ ਦਰਜ ਕਰਕੇ ਤਫਤੀਸ਼ ਕੀਤੀ ਦੁਰਾਨੇ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਬੀ ਸਿੰਘ ਰਜਸਗੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ ਇਹਨਾਂ ਨੂੰ ਕੋਲ ਆਪਣੇ ਡਰੇਨਰ ਰੀਟਰ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਚੋਰੀ ਕੀਤਾ ਤੇ ਬ੍ਰਾਮ ਦੇ ਦਿੱਤਾ ਉਹਨਾਂ ਇਹ ਅਸਾਈ ਵੱਲੋਂ ਮੌਕੇ ਤੇ ਗ੍ਰਾਹਣੇ ਪੁੱਛ ਗਈ ਸੀ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮਨੂ ਗਵਾਨ ਤੇ ਮਨਿੰਦਰ ਰੁੱਬਲਾ ਜਿਹੜੇ ਆ ਯਾਈਟਰ ਜਿਹੜੇ ਇਹਨਾਂ ਦੇ ਨਾਲ ਤੇਰੇ ਦੇ ਸਬੰਧ ਨੇ ਇਹਨਾਂ ਨੂੰ ਜਿਹੜੀ ਉੱਥੇ ਹੁੰਦੀ ਹੈ ਪੈਸਾ ਵੀ ਹੁੰਦਾ ਹੈ ਸਬੰਧ ਵਿੱਚ ਉਹਨਾਂ ਆਵਾਜ਼ ਦਾਤਾ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ ਪਰ ਚੰਗੀ ਕਿਸਮਤ ਹੈ ਕਿ ਇਹ ਪਹਿਲੋਂ ਹੀ ਕਾਬੂ ਆ ਗਏ ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਇਹਨਾਂ ਦਾ ਕੋਰਟ ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਪੁੱਛ ਕੇ ਖਲ ਰਹੀ ਹੈ ਦੇ ਸਬੰਧ ਵਿੱਚ